ਹਰ ਪੱਖੋਂ ਹੀ ਜਿਹੜੀ ਸਰਕਾਰ ਹੈ ਆਮ ਆਦਮੀ ਦੀ, ਉਹ ਫੇਲ ਹੋਈ ਹੈ ਔਰ ਲੋਕ ਜਿਹੜੇ ਅੱਜ ਕਾਂਗਰਸ ਨੂੰ ਯਾਦ ਕਰ ਰਹੇ ਹੈ।
ਅਕਾਲੀ ਦਲ 'ਚ ਤੁਹਾਡੇ ਪਿਤਾ ਜੀ ਰਹੇ, ਹੁਣ ਉਧਰੋਂ ਤੁਹਾਨੂੰ ਪਤਾ ਜੋਰਾ ਸਿੰਘ ਮਾਨ ਦੇ ਬੇਟੇ ਨੇ ਜਿਹੜੇ ਬੌਬੀ ਮਾਨ, ਉਹ ਇਲੈਕਸ਼ਨ ਲੜ ਰਹੇ ਨੇ। ਅਕਾਲੀ ਦਲ ਨੂੰ ਕਿਵੇਂ ਦੇਖਦੇ ਹੋ ਆਪਦੇ ਸਾਹਮਣੇ? ਕਿਉਂਕਿ ਸੁਖਬੀਰ ਸਿੰਘ ਬਾਦਲ ਦਾ ਵੀ ਗੜ੍ਹ ਰਿਹਾ ਹੈ ਜਲਾਲ, ਹਾਲਾਂਕਿ ਤੁਸੀਂ ਕਹਿ ਕਹਿ ਕੇ ਲੈ ਕੇ ਆਏ ਸੀਗੇ।
ਅਕਾਲੀ ਦਲ ਮੈਂ ਸਮਝਦਾ ਤੀਜੇ ਜਾਂ ਚੌਥੇ ਨੰਬਰ ਤੇ ਫਿਰੋਜ਼ਪੁਰ ਲੋਕ ਸਭਾ ਤੋਂ ਹੋਵੇ, ਕਿ ਉਹ ਚਾਹੇ ਉਹ ਬੇਅਦਬੀ ਦਾ ਮੁੱਦਾ ਹੋਵੇ, ਚਾਹੇ ਮੈਂ ਸਮਝਦਾ ਕਿ ਨਸ਼ਾ ਜਿਹੜਾ ਉਹ ਉਦੋਂ ਵੀ ਅਕਾਲੀ ਗੌਰਮੈਂਟ ਦੇ ਵਿੱਚ ਹੀ ਜੇ ਸ਼ੁਰੂਆਤ ਜੇ ਪੰਜਾਬ ਦੇ ਵਿੱਚ ਚਿੱਟੇ ਦੀ ਹੋਈ ਸੀ ਉਦੋਂ ਹੋਈ ਸੀ। ਜੇ ਗੈਂਗਸਟਰਿਜ਼ਮ ਦੀ ਗੱਲ ਕਰੀਏ ਤਾਂ ਉਹ ਵੀ ਅਕਾਲੀ ਦਲ ਦੇ ਰਾਜ ਦੇ ਵਿੱਚ ਹੋਈ ਸੀ।
ਬੀਜੇਪੀ ਦੇ ਅੰਦਰ ਦੋ ਚਿਹਰੇ ਜਿਹੜੇ ਜਾਖੜ ਸਾਹਿਬ ਵੀ ਇੱਥੋਂ ਹੀ ਨੇਗੇ ਤੇ ਰਾਣਾ ਸੋਢੀ ਵੀ ਇੱਥੇ ਹੀ ਨੇ, ਉਹਨਾਂ ਦੀ ਆਪਸ ਤੁਹਾਨੂੰ ਪਤਾ ਕੋਈ ਟਿਊਨਿੰਗ ਬਹੁਤੀ ਵਧੀਆ ਵੀ ਨਹੀਂ ਹੈਗੀ।
ਹਾਂਜੀ,
ਪਰ ਰਾਣਾ ਸੋਢੀ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਕਾਂਗਰਸ 'ਚ ਉਹ ਵੀ ਰਹੇ ਨੇ, ਤੁਸੀਂ ਵੀ ਕਾਂਗਰਸ 'ਚ ਰਹੇ ਹੋਗੇ।
ਦੇਖੋ, ਰਾਣਾ ਸੋਢੀ ਨੂੰ ਤਾਂ ਧੱਕੇ ਨਾਲ ਬੀਜੇਪੀ ਨੇ ਟਿਕਟ ਦਿੱਤੀ ਹੈ। ਉਹ ਫੈਸਲਾ ਹੀ ਨਹੀਂ ਇੰਨੇ ਦਿਨ ਕਰ ਪਾਏ ਵੀ ਰਾਣਾ ਸੋਢੀ ਨੂੰ ਦੇਣੀ ਹੈ ਜਾਂ ਜੈਨੀ ਸਾਹਿਬ ਸੀਗੇ ਜਾਂ ਇੱਕ ਦੋ ਹੋਰ ਲੀਡਰ ਸੀਗੇ। ਰਾਣਾ ਸੋਢੀ ਜਦੋਂ ਇੱਥੇ ਰਹੇ, ਐਮਐਲਏ ਸੀ, ਮੰਤਰੀ ਸੀਗੇ ਗੁਰੂ ਸਾਹਿਬ ਹਲਕੇ ਤੋਂ, ਜਿੰਨੀ ਕਰਪਸ਼ਨ ਉਹਨਾਂ ਨੇ ਕੀਤੀ ਮੈਂ ਸਮਝਦਾ ਕਿਤੇ ਹੋਈ ਨਹੀਂ। ਸਰਪੰਚੀਆਂ ਤੱਕ ਉਹ ਵੇਚ ਗਏ। ਸੋਢੀ ਨੂੰ ਤਾਂ ਫਾਜ਼ਿਲਕਾ ਜਿਹੜਾ ਜ਼ਿਲ੍ਹਾ ਹੈ ਉਹਦੇ 'ਚ ਲੋਕਾਂ ਨੇ ਪਿੰਡਾਂ 'ਚ ਨਹੀਂ ਵੜਨ ਦੇਣਾ, ਔਰ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਵੀ ਜਿਹੜੇ ਕੋਈ ਹਲਕੇ ਆ ਉਹਦੇ 'ਚ ਵੀ ਸੋਢੀ ਦਾ ਕੋਈ ਆਧਾਰ ਨਹੀਂ।
ਆਮ ਆਦਮੀ ਪਾਰਟੀ ਜਗਦੀਪ ਸਿੰਘ ਕਾਕਾ ਬਰਾੜ, ਕਿਉਂਕਿ ਆਮ ਆਦਮੀ ਪਾਰਟੀ ਚਰਚਾਵਾਂ ਬੜੀਆਂ ਸੀ, ਇਹਨੂੰ ਮਿਲ ਸਕਦੀ ਹੈ, ਉਹਨੂੰ ਮਿਲ ਸਕਦੀ ਹੈ, ਫਰੈਂਡ ਆਫ ਤੇ ਉਹਨਾਂ ਨੂੰ ਮਿਲੀ।
ਕਾਕਾ ਬਰਾੜ ਜੀ ਉੱਥੋਂ ਮੁਕਤਸਰ ਤੋਂ ਐਮਐਲਏ ਨੇ, ਔਰ ਮੈਂ ਸਮਝਦਾ ਕਿ ਮੁਕਤਸਰ ਦੇ ਵਿੱਚ ਉੱਥੇ ਆਮ ਆਦਮੀ ਦਾ ਬੜਾ ਮਾੜਾ ਹਾਲ ਹੋਣਾ, ਉੱਥੇ ਨਹੀਂ ਲੋਕ ਉਹਨੂੰ ਜਾਣਦੇ।
ਕਿਹੜੇ ਇਸ਼ੂਆਂ ਦੇ ਉੱਤੇ ਪੋਲਿਟਿਕਸ ਫੋਕਸ ਹੋਊਗੀ ਫਿਰੋਜ਼ਪੁਰ ਦੀ ਰਾਜਨੀਤੀ ਜਾਂ ਪੰਜਾਬ ਦੀ ਰਾਜਨੀਤੀ? ਤੁਹਾਨੂੰ ਲੱਗਦਾ ਕਿਹੜੇ ਮੇਜਰ ਇਸ਼ੂ ਨੇ ਜਿਨ੍ਹਾਂ ਤੇ ਫੋਕਸ? pro punjab tv ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਯਾਦਵਿੰਦਰ ਸਿੰਘ। ਜਿਉਂ-ਜਿਉਂ ਚੋਣਾਂ ਦੇ ਦਿਨ ਨੇੜੇ ਆ ਰਹੇ ਨੇ, ਸਿਆਸਤ ਭਖ ਰਹੀ ਹੈ, ਸਾਰੀਆਂ ਪਾਰਟੀਆਂ ਨੇ ਉਮੀਦਵਾਰ ਐਲਾਨ ਦਿੱਤੇ ਨੇ। ਫਿਰੋਜ਼ਪੁਰ ਸੀਟ ਦੇ ਉੱਤੇ ਬੀਜੇਪੀ ਤੇ ਕਾਂਗਰਸ ਨੇ ਉਮੀਦਵਾਰ ਨਹੀਂ ਐਲਾਨੇ ਸੀ। ਕਾਂਗਰਸ ਨੇ ਸ਼ੇਰ ਸਿੰਘ ਘੁਬਾਇਆ ਨੂੰ ਐਲਾਨਿਆ ਤੇ ਬੀਜੇਪੀ ਨੇ ਰਾਣਾ ਸੋਢੀ ਨੂੰ। ਇਸ ਤੋਂ ਬਿਨਾਂ ਅਕਾਲੀ ਦਲ ਤੇ ਆਮ ਆਦਮੀ ਪਾਰਟੀ ਪਹਿਲਾਂ ਹੀ ਉਮੀਦਵਾਰ ਐਲਾਨ ਚੁੱਕੇ। ਸਾਡੇ ਨਾਲ ਦਵਿੰਦਰ ਸਿੰਘ ਘੁਬਾਇਆ ਨੇ, ਜਿਹੜੇ ਸਾਬਕਾ ਐਮਐਲਏ ਨੇ, ਬੇਟੇ ਨੇ ਸ਼ੇਰ ਸਿੰਘ ਘੁਬਾਇਆ ਤੋਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਮਾਹੌਲ ਕੀ ਹੈਗਾ। ਘੁਬਾਇਆ ਸਾਹਿਬ, ਕੀ ਮਾਹੌਲ ਹੈਗਾ? ਔਰ ਸਭ ਤੋਂ ਪਹਿਲਾਂ ਵਧਾਈਆਂ ਤੁਹਾਨੂੰ, ਤੁਹਾਡੇ ਪਿਤਾ ਜੀ ਨੂੰ ਟਿਕਟ ਮਿਲੀ ਆ।
Thank you ਜੀ, thank you. ਮਾਹੌਲ ਤੋਂ ਇਕੱਲਾ ਫਿਰੋਜ਼ਪੁਰ ਦਾ ਨਹੀਂ, ਪੂਰੇ ਪੰਜਾਬ ਦੇ ਵਿੱਚ ਔਰ ਮੈਂ ਸਮਝਦਾ ਕਿ ਪੂਰੇ ਦੇਸ਼ ਦੇ ਵਿੱਚ ਹੁਣ ਕਾਂਗਰਸ ਦਾ ਮਾਹੌਲ ਹੈ। ਔਰ ਪਿਛਲੇ 2 ਸਾਲਾਂ ਤੋਂ ਜਦੋਂ ਦਾ ਲੋਕਾਂ ਨੇ ਇੱਕ ਬਦਲਾਅ ਲਿਆ ਕੇ ਵੇਖਿਆ ਸੀ, ਔਰ ਲਾਅ ਐਂਡ ਆਰਡਰ ਦੀ ਗੱਲ ਕਰ ਲਈ, ਕਰਪਸ਼ਨ ਦੀ ਗੱਲ ਕਰ ਲਈਏ, ਹਰ ਪੱਖੋਂ ਹੀ ਜਿਹੜੀ ਸਰਕਾਰ ਹੈ ਆਮ ਆਦਮੀ ਦੀ ਉਹ ਫੇਲ ਹੋਈ ਹੈ ਔਰ ਲੋਕ ਜਿਹੜੇ ਅੱਜ ਕਾਂਗਰਸ ਨੂੰ ਯਾਦ ਕਰ ਰਹੇ ਹੈ। ਔਰ ਸਾਡੇ ਜਿਹੜੇ ਪੰਜਾਬ ਪ੍ਰਧਾਨ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਉਹਨਾਂ ਦੀ ਮਿਹਨਤ ਸਦਕਾ ਵੀ ਮੈਂ ਸਮਝਦਾ ਕਿ ਜਿਹੜਾ ਅੱਜ ਪੰਜਾਬ ਦੇ ਵਿੱਚ ਕਾਂਗਰਸ ਦੀ ਹਵਾ ਹੈ ਔਰ ਮਾਹੌਲ ਜਿਹੜਾ ਕਾਂਗਰਸ ਦੇ ਪੱਖ ਦੇ ਵਿੱਚ ਹੈ। ਔਰ ਇਹ ਜਿਹੜੀ ਸੀਟ ਹੈ ਜੋ ਵੱਡੇ ਘੁਬਾਇਆ ਸਾਹਿਬ ਨੂੰ, ਪਿਤਾ ਜੀ ਪਹਿਲਾਂ ਵੀ 2 ਵਾਰ ਉਹ ਐਮਪੀ ਰਹੇ ਹੈ, ਔਰ ਇਸ ਵਾਰ ਵੀ ਸਾਨੂੰ ਪੂਰੀ ਜੋ ਲੋਕਾਂ ਦੇ ਵਿੱਚ ਹਵਾ ਹੈ, ਜੋ ਲੋਕ ਸਾਨੂੰ ਕਹਿ ਰਹੇ ਹੈ ਔਰ ਜੋ ਲੋਕਾਂ ਦੇ ਵਿੱਚ ਉਤਸ਼ਾਹ ਹੈ, ਇੰਜ ਲੱਗਦਾ ਕਿ ਬੜੀ ਵੱਡੀ ਮਾਰਜਨ ਦੇ ਨਾਲ ਜਿਹੜੀ ਅਸੀਂ ਫਿਰੋਜ਼ਪੁਰ ਲੋਕ ਸਭਾ ਸੀਟ ਉਹ ਜਿੱਤਾਂਗੇ।
ਤੁਹਾਡੇ ਪਿਤਾ ਜੀ ਨੇ ਪਹਿਲਾਂ ਵੀ ਅਕਾਲੀ ਦਲ ਵੱਲੋਂ ਕੱਢੀ ਉਦੋਂ? ਅੱਛਾ, ਅਕਾਲੀ ਦਲ ਦੇ ਬਾਰੇ ਖਾਸ ਤੌਰ ਤੇ, ਕਿਉਂਕਿ ਅਕਾਲੀ ਦਲ 'ਚ ਤੁਹਾਡੇ ਪਿਤਾ ਜੀ ਰਹੇ, ਹੁਣ ਉਧਰੋਂ ਤੁਹਾਨੂੰ ਪਤਾ ਜੋਰਾ ਸਿੰਘ ਮਾਨ ਦੇ ਬੇਟੇ ਨੇ ਜਿਹੜੇ ਬੌਬੀ ਮਾਨ, ਉਹ ਇਲੈਕਸ਼ਨ ਲੜ ਰਹੇ ਨੇ। ਅਕਾਲੀ ਦਲ ਨੂੰ ਕਿਵੇਂ ਦੇਖਦੇ ਹੋ ਆਪਦੇ ਸਾਹਮਣੇ? ਕਿਉਂਕਿ ਸੁਖਬੀਰ ਸਿੰਘ ਬਾਦਲ ਦਾ ਵੀ ਗੜ੍ਹ ਰਿਹਾ ਹੈ ਜਲਾਲ, ਹਾਲਾਂਕਿ ਤੁਸੀਂ ਕਹਿ ਗਿਆ ਕਿ ਲੈ ਕੇ ਆਏ ਸੀਗੇ।
ਅਕਾਲੀ ਦਲ ਦਾ ਅੱਜ ਦੀ ਤਰੀਕ ਦੇ ਵਿੱਚ ਮੈਂ ਨਹੀਂ ਸਮਝਦਾ ਕਿ ਉਹਨਾਂ ਦੇ ਨਾਲ ਕੋਈ ਐਡਾ ਗੱਲ ਹੈਗੀ ਹੈ ਕਿ ਉਹ ਚਾਹੇ ਉਹ ਬੇਅਦਬੀ ਦਾ ਮੁੱਦਾ ਹੋਵੇ, ਚਾਹੇ ਮੈਂ ਸਮਝਦਾ ਕਿ ਨਸ਼ਾ ਜਿਹੜਾ ਉਹ ਉਦੋਂ ਵੀ ਅਕਾਲੀ ਗੌਰਮੈਂਟ ਦੇ ਵਿੱਚ ਹੀ ਜੇ ਸ਼ੁਰੂਆਤ ਜੇ ਪੰਜਾਬ ਦੇ ਵਿੱਚ ਚਿੱਟੇ ਦੀ ਹੋਈ ਸੀ ਉਦੋਂ ਹੋਈ ਸੀ। ਜੇ ਗੈਂਗਸਟਰਿਜ਼ਮ ਦੀ ਗੱਲ ਕਰੀਏ ਤਾਂ ਉਹ ਵੀ ਅਕਾਲੀ ਦਲ ਦੇ ਰਾਜ ਦੇ ਵਿੱਚ ਹੋਈ ਸੀ। ਲੋਕਾਂ ਦਾ ਜਿਹੜਾ ਅਕਾਲੀ ਦਲ ਤੋਂ ਮੈਂ ਸਮਝਦਾ ਮੋਹ ਭੰਗ ਹੋ ਚੁੱਕਿਆ ਹੈ ਔਰ ਅਕਾਲੀ ਦਲ ਮੈਂ ਸਮਝਦਾ ਤੀਜੇ ਜਾਂ ਚੌਥੇ ਨੰਬਰ ਤੇ ਫਿਰੋਜ਼ਪੁਰ ਲੋਕ ਸਭਾ ਤੋਂ ਰਹੂ।
ਹੂੰ ਹੂੰ ਰਾਣਾ ਸੋਢੀ, ਕਿਉਂਕਿ ਬੀਜੇਪੀ ਦੇ ਅੰਦਰ ਦੋ ਚਿਹਰੇ ਜਿਹੜੇ, ਜਾਖੜ ਸਾਹਿਬ ਵੀ ਇੱਥੋਂ ਹੀ ਨੇਗੇ ਤੇ ਰਾਣਾ ਸੋਢੀ ਵੀ ਇੱਥੇ ਹੀ ਨੇ, ਉਹਨਾਂ ਦੀ ਆਪਸ ਤੁਹਾਨੂੰ ਪਤਾ ਕੋਈ ਟਿਊਨਿੰਗ ਬਹੁਤੀ ਵਧੀਆ ਵੀ ਨਹੀਂ ਹੈਗੀ।
ਹਾਂਜੀ,
ਪਰ ਰਾਣਾ ਸੋਢੀ ਨੂੰ ਕਿਵੇਂ ਦੇਖਦੇ ਹੋ, ਕਿਉਂਕਿ ਕਾਂਗਰਸ 'ਚ ਉਹ ਵੀ ਰਹੇ ਨੇ, ਤੁਸੀਂ ਵੀ ਕਾਂਗਰਸ 'ਚ ਰਹੇ ਹੋਗੇ?
ਦੇਖੋ, ਰਾਣਾ ਸੋਢੀ ਨੂੰ ਤਾਂ ਧੱਕੇ ਨਾਲ ਬੀਜੇਪੀ ਨੇ ਟਿਕਟ ਦਿੱਤੀ ਹੈ। ਉਹ ਫੈਸਲਾ ਹੀ ਨਹੀਂ ਇੰਨੇ ਦਿਨ ਕਰ ਪਾਏ ਵੀ ਰਾਣਾ ਸੋਢੀ ਨੂੰ ਦੇਣੀ ਹੈ ਜਾਂ ਜੈਨੀ ਸਾਹਿਬ ਸੀਗੇ ਜਾਂ ਇੱਕ ਦੋ ਹੋਰ ਲੀਡਰ ਸੀਗੇ। ਸੋ ਧੱਕੇ ਨਾਲ ਰਾਣਾ ਸੋਢੀ ਨੂੰ ਇੱਥੇ ਬੀਜੇਪੀ ਨੇ ਭੇਜਿਆ ਔਰ ਬੀਜੇਪੀ ਦਾ ਵਿਰੋਧ ਕਿਸਾਨੀ ਮੁੱਦਾ ਚਾਹੇ ਲੈ ਲਓ, ਔਰ ਪੰਜਾਬ ਦੇ ਵਿੱਚ ਮੈਂ ਸਮਝਦਾ ਕਿ ਬੀਜੇਪੀ ਦਾ ਕੋਈ ਆਧਾਰ ਹੈ ਨਹੀਂ। ਔਰ ਜਿੱਥੋਂ ਗੱਲ ਰਾਣਾ ਸੋਢੀ ਦੀ ਹੈ, ਰਾਣਾ ਸੋਢੀ ਜਦੋਂ ਇੱਥੇ ਰਹੇ ਐਮਐਲਏ ਸੀ, ਮੰਤਰੀ ਸੀਗੇ ਗੁਰੂ ਸਾਹਿਬ ਹਲਕੇ ਤੋਂ, ਜਿੰਨੀ ਕਰਪਸ਼ਨ ਉਹਨਾਂ ਨੇ ਕੀਤੀ ਮੈਂ ਸਮਝਦਾ ਕਿਤੇ ਹੋਈ ਨਹੀਂ। ਸਰਪੰਚੀਆਂ ਤੱਕ ਉਹ ਵੇਚ ਗਏ ਔਰ ਲੋਕ ਇਸੇ ਕਰਕੇ ਹੀ ਉਹ ਪਾਰਟੀ ਛੱਡ ਕੇ ਦੂਜੇ ਪਾਸੇ ਉਹ ਬੀਜੇਪੀ ਉਹਨਾਂ ਜੁਆਇਨ ਕੀਤੀ ਸੀ। ਔਰ ਬਾਅਦ ਚ ਉਹਨਾਂ ਨੇ ਸ਼ਰਾਬ ਫੈਕਟਰੀ ਇੱਥੇ ਲਾਉਣ ਦਾ ਜਿਹੜਾ ਉਹਨੇ ਬੜਾ ਵੱਡਾ ਕੰਮ ਕੀਤਾ। ਪੂਰੇ ਸਾਡੇ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਇਸ ਗੱਲ ਦਾ ਬੜਾ ਵੱਡਾ ਵਿਰੋਧ ਹੈ ਕਿ ਉਹਨਾਂ ਨੇ ਸ਼ਰਾਬ ਫੈਕਟਰੀ ਉੱਥੇ ਲਵਾਉਣਾ ਚਾਹੁੰਦੇ ਸੀ ਮੇਰੇ ਹਲਕੇ ਦੇ ਵਿੱਚ, ਔਰ ਉਦੋਂ ਵੀ ਇੱਕ ਮਹੀਨਾ ਲਗਭਗ ਵਿਰੋਧ ਹੁੰਦਾ ਰਿਹਾ, ਧਰਨਾ ਲੱਗਾ ਰਿਹਾ।
ਵਿਰੋਧ ਹੁੰਦਾ ਰਿਹਾ।
ਮੈਂ ਵੀ ਵਿਧਾਨ ਸਭਾ ਦੇ ਵਿੱਚ ਮੁੱਦਾ ਚੁੱਕਿਆ ਤਾਂ ਕਿਤੇ ਜਾ ਕੇ ਉਹ ਫੈਕਟਰੀ ਰੁਕੀ। ਔਰ ਇਹ ਸੋਢੀ ਨੂੰ ਤਾਂ ਫਾਜ਼ਿਲਕਾ ਜਿਹੜਾ ਜ਼ਿਲ੍ਹਾ ਹੈ ਉਹਦੇ 'ਚ ਲੋਕਾਂ ਨੇ ਪਿੰਡਾਂ 'ਚ ਨਹੀਂ ਵੜਨ ਦੇਣਾ। ਔਰ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਵੀ ਜਿਹੜੇ ਕੋਈ ਹਲਕੇ ਆ ਉਹਦੇ 'ਚ ਵੀ ਸੋਢੀ ਦਾ ਕੋਈ ਆਧਾਰ ਨਹੀਂ, ਕਿਉਂ ਗੁਰੂ ਸਾਹਿਬ ਤੋਂ ਪਹਿਲਾਂ ਹੀ ਉਹ ਭੱਜ ਕੇ ਫਿਰੋਜ਼ਪੁਰ ਚਲੇ ਗਏ ਸੀ, ਫਿਰ ਫਿਰੋਜ਼ਪੁਰੋਂ ਵੀ ਉਹਨੂੰ ਉੱਥੋਂ ਕੁਛ ਨਹੀਂ ਹਾਸਲ ਹੋਇਆ। ਸੋ ਉਹ ਤਾਂ ਜਮਾਂ ਹੀ ਚੌਥੇ ਨੰਬਰ ਤੇ ਬੀਜੇਪੀ ਇੱਥੇ ਰਹੂ।
ਆਮ ਆਦਮੀ ਪਾਰਟੀ ਜਗਦੀਪ ਸਿੰਘ ਕਾਕਾ ਬਰਾੜ, ਕਿਉਂਕਿ ਆਮ ਆਦਮੀ ਪਾਰਟੀ ਚਰਚਾਵਾਂ ਬੜੀਆਂ ਸੀ, ਇਹਨੂੰ ਮਿਲ ਸਕਦੀ ਹੈ, ਉਹਨੂੰ ਮਿਲ ਸਕਦੀ ਹੈ, ਫਰੈਂਡ ਆਫ ਤੇ ਉਹਨਾਂ ਨੂੰ ਮਿਲੀ।
ਕਾਕਾ ਬਰਾੜ ਜੀ ਉੱਥੋਂ ਮੁਕਤਸਰ ਤੋਂ ਐਮਐਲਏ ਨੇ ਔਰ ਮੈਂ ਸਮਝਦਾ ਕਿ ਮੁਕਤਸਰ ਦੇ ਵਿੱਚ ਉੱਥੇ ਆਮ ਆਦਮੀ ਦਾ ਬੜਾ ਮਾੜਾ ਹਾਲ ਹੋਣਾ, ਉੱਥੇ ਨਹੀਂ ਲੋਕ ਉਹਨੂੰ ਜਾਣਦੇ। ਇੱਧਰ ਸਾਡੇ ਫਾਜ਼ਿਲਕਾ ਫਿਰੋਜ਼ਪੁਰ ਬਾਰਡਰ ਬੈਲਟ ਤੇ ਤਾਂ ਉਹਦਾ ਨਾਂ ਹੀ ਨਵਾਂ ਜਿਹਾ ਲੋਕਾਂ ਨੂੰ ਲੱਗਦਾ ਵੀ ਕਿਹੜਾ ਕਾਕਾ ਬਰਾੜ ਆਇਆ। ਸੋ ਜਿਹੜੀ ਇੱਥੇ ਕਾਂਗਰਸ ਦੀ ਜਿਹੜੀ ਮੈਂ ਸਮਝਦਾ ਇੱਕ ਤਰ੍ਹਾਂ ਦੀ ਵੇਵ ਚੱਲ ਰਹੀ ਹੈ ਔਰ ਬੜੇ ਵੱਡੇ ਮਾਰਜਨ ਦੇ ਨਾਲ ਜਿਹੜੀ ਕਾਂਗਰਸ ਇੱਥੋਂ ਇਹ ਸੀਟ ਕੱਢੂਗੀ।
ਮੁੱਦੇ ਤੁਹਾਨੂੰ ਕੀ ਲੱਗਦੇ ਨੇ ਕਿ ਕਿਹੜੇ ਇਸ਼ੂਆਂ ਦੇ ਉੱਤੇ ਪੋਲਿਟਿਕਸ ਫੋਕਸ ਹੋਊਗੀ ਫਿਰੋਜ਼ਪੁਰ ਦੀ ਰਾਜਨੀਤੀ ਜਾਂ ਪੰਜਾਬ ਦੀ ਰਾਜਨੀਤੀ? ਤੁਹਾਨੂੰ ਲੱਗਦਾ ਕਿਹੜੇ ਮੇਜਰ ਇਸ਼ੂ ਨੇ ਜਿਨ੍ਹਾਂ ਤੇ ਫੋਕਸ ਹੋਊਗੀ?
ਫਿਰੋਜ਼ਪੁਰ ਦੇ ਦੇਖੋ ਜੀ, ਸਾਰਾ ਇਹ ਬਾਰਡਰ ਦਾ ਏਰੀਆ, ਸਾਰਾ ਇੰਟਰਨੈਸ਼ਨਲ ਬਾਰਡਰ ਲੱਗਦਾ ਹੈ ਔਰ ਨਾਲ ਦੀ ਨਾਲ ਹੀ ਇੱਥੇ ਸਤਲੁਜ ਦਰਿਆ ਵੀ ਲੰਘਦਾ ਹੈ। ਇੱਥੇ ਹਰ ਸਾਲ ਇੱਕ ਤਾਂ ਫਲੱਡ ਆਉਂਦਾ ਔਰ ਜਿਹੜੇ ਲੋਕ ਬੇਘਰ ਹੋ ਜਾਂਦੇ ਆ, ਆਸੇ-ਪਾਸੇ ਉਹਨਾਂ ਨੂੰ ਜਾਣਾ ਪੈਂਦਾ, ਜਾਂ ਇੰਟਰਨੈਸ਼ਨਲ ਬਾਰਡਰ ਤੇ ਕੋਈ ਜੰਗ ਦਾ ਮਾਹੌਲ ਜਾਂ ਕੋਈ ਹੋਰ ਇੱਦਾਂ ਦੀ ਟੈਨਸ਼ਨ ਵਧੀ ਰਹਿੰਦੀ ਹੈ, ਉਦੋਂ ਵੀ ਲੋਕਾਂ ਨੂੰ ਬੇਘਰ ਹੋਣਾ ਪੈਂਦਾ। ਔਰ ਇੱਥੇ ਮੈਂ ਸਮਝਦਾ ਕਿ ਇੱਕ ਜਿਹੜਾ ਜਿੱਦਾਂ ਸੈਂਟਰ ਨੇ 50 ਕਿਲੋਮੀਟਰ BSF ਦਾ ਅੰਡਰ ਕਰ ਲਿਆ ਏਰੀਆ, ਉਸੇ ਤਰ੍ਹਾਂ ਇੱਕ ਬਾਰਡਰ ਏਰੀਆ ਕੋਟਾ ਜੌਬਸ ਦੇ ਵਿੱਚ, ਐਡਮਿਸ਼ਨ ਸਕੂਲਸ ਦੇ ਵਿੱਚ, ਉਹ ਇੱਕ ਕੋਟਾ ਬਾਰਡਰ ਏਰੀਆ ਕੋਟਾ ਅਲੱਗ ਹੋਣਾ ਚਾਹੀਦਾ, ਸਪੈਸ਼ਲ ਕੋਟਾ ਜਿਹੜਾ ਬੜਾ ਜ਼ਰੂਰੀ ਹੈ, ਉਹ ਲੋਕਾਂ ਨੂੰ ਮਿਲਣਾ ਚਾਹੀਦਾ।
ਸਪੈਸ਼ਲ ਹੋਣਾ ਚਾਹੀਦਾ।
ਦੂਸਰੀ ਗੱਲ ਹੈਲਥ ਫੈਸਿਲਿਟੀ, ਇੱਥੇ ਕੋਈ ਹੈਲਥ ਵਾਲੀ ਐਡੀ ਗੱਲ ਹੈ ਨਹੀਂ। ਜਦੋਂ ਘੁਬਾਇਆ ਸਾਹਿਬ ਮੈਂਬਰ ਪਾਰਲੀਮੈਂਟ ਸੀਗੇ, ਉਹ ਰੋਲਾ ਪਾਉਂਦੇ ਰਹੇ ਕਿ ਇੱਥੇ ਸਾਨੂੰ ਕੋਈ ਪੀਜੀਆਈ ਸੈਂਟਰ ਜਾਂ ਕੋਈ ਮੈਡੀਕਲ ਕਾਲਜ ਦਿੱਤਾ ਜਾਏ, ਪਰ ਪਿੱਛੇ ਗੱਲ ਚੱਲੀ ਸੀ ਕਿ ਕੁਝ ਦੇਰ ਹੈ, ਪਰ ਉਹ ਵੀ ਮੈਂ ਸਮਝਦਾ ਕਿ ਵਿੱਚ ਹੀ ਲਟਕ ਗਿਆ। ਔਰ ਇੱਥੇ ਹੈਲਥ ਫੈਸਿਲਿਟੀ ਦੀ ਜਿਹੜੀ ਦੇਣ ਦੀ ਬੜੀ ਵੱਡੀ ਲੋੜ ਹੈ। ਔਰ ਇੱਕ ਇੰਪਲੋਇਮੈਂਟ, ਕਿਉਂ ਬਾਰਡਰ ਏਰੀਆ, ਇੱਥੇ ਇੰਪਲੋਇਮੈਂਟ ਬਿਲਕੁਲ ਹੀ ਹੈ ਨਹੀਂ। ਤੇ ਦੂਜਾ ਜਿਹੜਾ ਜੇ ਸਾਡੇ ਬਾਰਡਰ ਖੁੱਲ ਜਾਣ, ਇੰਟਰਨੈਸ਼ਨਲ ਬਾਰਡਰ, ਚਾਹੇ ਸੁਲੇਮਾਨ ਕੀ ਬਾਰਡਰ ਹੈ, ਚਾਹੇ ਹੁਸੈਨੀ ਵਾਲਾ ਬਾਰਡਰ ਹੈ, ਉਹਦੇ ਨਾਲ ਮੈਂ ਸਮਝਦਾ ਕਿ ਇੱਥੇ ਇਸ ਹਲਕੇ ਨੂੰ ਫਾਇਦਾ ਬਹੁਤ ਮਿਲ ਸਕਦਾ।
ਜੀ, ਧੰਨਵਾਦ ਘੁਬਾਇਆ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ।
Thank you, thank you ਜੀ, thank you.
ਇਹ ਸਨ ਦਵਿੰਦਰ Singh Ghubaya, ਜਿਹੜੇ ਕਹਿ ਰਹੇ ਨੇ ਇੱਥੋਂ ਦੇ ਲੋਕ ਉਹਨਾਂ ਦੇ ਨਾਲ ਨੇ। ਉਹ ਕਹਿ ਰਹੇ ਆ ਸਾਡਾ ਮੁਕਾਬਲਾ ਕਿਸੇ ਨਾਲ ਨਹੀਂ ਹੈ ਔਰ ਕਾਂਗਰਸ ਦੀ ਵੇਵ ਆ ਤੇ ਕਾਂਗਰਸ ਪਾਰਟੀ ਹੀ ਫਿਰੋਜ਼ਪੁਰ ਤੋਂ ਜਿੱਤੇਗੀ।